ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਦੁਪੱਟੇ ਨੂੰ ਡਾਈ ਕਰਾਂਗੇ, ਡਿਜ਼ਾਈਨ ਪਾਵਾਂਗੇ ਇਹਦੇ ਵਿੱਚ ਤੇ ਪੁਰਾਣੇ ਦੁਪੱਟੇ ਨੂੰ ਆਪਾਂ ਨਵਾਂ ਬਣਾਵਾਂਗੇ। ਦੇਖੋ ਤੁਸੀਂ ਕਿਵੇਂ ਪੁਰਾਣੇ ਦੁਪੱਟੇ ਨੂੰ ਨਵਾਂ ਬਣਾ ਸਕਦੇ ਹੋ। ਤੇ ਕਲਰ ਆਪਾਂ ਇਹਦਾ ਇਹੀ ਰੱਖਾਂਗੇ ਵਿੱਚ ਗੁਲਾਬੀ, ਇੱਕ ਕਲਰ ਦਾ ਹੀ ਡਾਈ ਕਰਾਂਗੇ ਆਪਾਂ। ਤੇ ਤੁਸੀਂ ਵੀ ਘਰ ਦੇ ਵਿੱਚ ਪੁਰਾਣੇ ਦੁਪੱਟੇ ਨੂੰ ਨਵਾਂ ਬਣਾ ਸਕਦੇ ਹੋ। ਦੇਖੋ, ਇਹ ਆਪਾਂ ਬੰਨ੍ਹ ਲਿਆ ਧਾਗੇ ਨਾਲ ਤਿੰਨਾਂ ਚੁੰਡਾਂ ਤੇ, ਇਹ ਵਿਚਾਲਾ ਤਿੰਨੇ ਪਾਸੇ ਆ ਦੋਨੇ। ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਇਹਨੂੰ ਕਿਵੇਂ ਕੀਤਾ। ਦੇਖੋ, ਆਹ ਦੁਪੱਟਾ ਹੈ ਆਪਣਾ, ਇਹ ਤੇ ਅਸੀਂ ਤੁਹਾਨੂੰ ਦੱਸਦੇ ਹੀ ਆ, ਇਹ ਆਪਾਂ ਡਾਈ ਨਹੀਂ ਕਰਨਾ। ਦੇਖੋ, ਇਹਨੂੰ ਆਪਾਂ ਮੈਂ ਨਾ ਕੰਨੀ ਲੋਟ ਦੂਹਰਾ ਕੀਤਾ ਹੈ, ਐਸ ਲੋਟ। ਆਹ ਜਿਹੜਾ ਗੁਲਾਬੀ ਦੁਪੱਟਾ ਕੀਤਾ ਮੈਂ ਕੰਨੀ ਲੋਟ ਦੂਹਰਾ ਕੀਤਾ, ਠੀਕ ਹੈ। ਇਹਨੂੰ ਇੱਕੋ ਜਿਹਾ ਦੂਹਰਾ ਕਰ ਲੈਣਾ। ਦੇਖੋ, ਇਹ ਤਾਂ ਮੈਂ ਦੂਹਰੇ ਦੁਪੱਟੇ ਨੂੰ ਦੂਹਰਾ ਕੀਤਾ, ਉਹ ਆਪਾਂ ਕਹਿ ਰਹੇ ਇਸ ਲੋਟ ਦੂਹਰਾ ਕਰਨਾ, ਠੀਕ ਹੈ। ਤੇ ਫਿਰ ਮੈਂ ਇਹਦਾ ਇੰਨਾ ਕੁ ਦੇਖੋ ਵੀ ਇਸ ਲੋਟ ਕੀਤਾ ਮੈਂ, ਇਹ ਇੱਕੋ ਜਿਹਾ ਕਰ ਲਿਆ। ਦੇਖੋ, ਇਹਨੂੰ ਐਂ ਐਂ ਇੱਕੋ ਜਿਹਾ ਕਰ ਲਿਆ। ਦੇਖੋ, ਇਹਨੂੰ ਮੈਂ ਇਸ ਲੋਟ ਇੱਕੋ ਜਿਹਾ ਕਰ ਲਿਆ ਸੀ ਦੁਪੱਟੇ। ਫਿਰ ਮੈਂ ਇਹਦਾ ਇਹਨੂੰ ਐਂ ਕੀਤਾ, ਇਹ ਤਾਂ ਮੇਰਾ ਇਗੜ ਦੁਗੜਾ ਹੈ ਵੀ ਜਮਾਂ ਇੱਕੋ ਜਿਹਾ ਬਰਾਬਰ ਕਰਨਾ ਤੁਸੀਂ। ਫਿਰ ਮੈਂ ਐਂ ਕੀਤਾ ਇਹਨੂੰ, ਫਿਰ ਮੈਂ ਇਹਨੂੰ ਐਂ ਕੀਤਾ, ਫਿਰ ਐਂ ਕੀਤਾ, ਠੀਕ ਹੈ। ਐਸ ਲੋਟ ਕਰਕੇ ਸਾਰੇ ਦੁਪੱਟੇ ਨੂੰ ਫਿਰ ਮੈਂ ਇੱਧਰੋਂ ਬੰਨ੍ਹ ਲਿਆ ਧਾਗੇ ਨਾਲ, ਇੱਧਰੋਂ ਬੰਨ੍ਹ ਲਿਆ ਅਤੇ ਇੱਧਰੋਂ ਬੰਨ੍ਹ ਲਿਆ, ਠੀਕ ਹੈ। ਐਸ ਉਹ ਮੈਂ ਦੂਹਰੇ ਤੋਂ ਤੁਹਾਨੂੰ ਦੱਸਿਆ ਸੀ, ਹੁਣ ਮੈਂ ਤੈਨੂੰ ਲੜ ਕੰਨੀਓਂ ਦੱਸਦੀ ਹਾਂ ਵੀ ਜਿਵੇਂ ਆਹ ਕਹਿਰਾ ਦੁਪੱਟਾ ਦੇਖੋ, ਕਹਿਰੇ ਦੁਪੱਟੇ ਨੂੰ ਐਂ ਕੰਨੀ ਲੋਟ ਦੂਹਰਾ ਕੀਤਾ ਮੈਂ ਦੁਪੱਟਾ ਇਸ ਤਰ੍ਹਾਂ। ਫਿਰ ਇਹਦੇ ਤਿੰਨ ਹਿੱਸੇ ਕੀਤੇ ਆ। ਫਿਰ ਮੈਂ ਇਹਦੇ ਤਿੰਨ ਹਿੱਸੇ ਕਰ ਲਏ ਇਸ ਲੋਟ। ਹਾਂ, ਇਹ ਮੈਂ ਕਰਿਆ ਬਰਾਬਰ ਬਰਾਬਰ। ਫਿਰ ਇਹਨੂੰ ਐਂ ਕੀਤਾ ਸੀ ਮੈਂ, ਠੀਕ ਹੈ, ਕੰਨੀ ਲੋਟ। ਇਹਨੂੰ ਦੁਪੱਟੇ ਨੂੰ ਲੰਮਾ ਹੀ ਰੱਖਿਆ ਸੀ ਅਤੇ ਕੰਨੀਆਂ ਦੋਨੇ ਜੋੜ ਲਈਆਂ ਸੀ, ਦੂਹਰਾ ਕਰ ਲਿਆ ਸੀ ਇਹਨੂੰ, ਠੀਕ ਹੈ। ਪੱਲੇ ਫੜ ਕੇ ਨਹੀਂ ਦੂਹਰਾ ਕੀਤਾ ਸੀ, ਜਿਵੇਂ ਆਹ ਪੱਲੇ ਆ ਇਹ ਫੜ ਕੇ ਦੂਹਰਾ ਨਹੀਂ ਕੀਤਾ ਸੀ, ਕੰਨੀਆਂ ਵਾਲੀਆਂ ਦੂਹਰਾ ਕੰਨੀਆਂ ਬਣਾਈਆਂ ਸੀ, ਠੀਕ ਹੈ। ਹੁਣ ਆਪਾਂ ਰੰਗ ਵਾਲਦੇ ਹਾਂ। ਇੱਧਰ ਆਪਣਾ ਪਾਣੀ ਗਰਮ ਹੋ ਗਿਆ ਜੀ, ਦੇਖੋ। ਅਤੇ ਹੁਣ ਆਪਾਂ ਇਹਦੇ ਵਿੱਚ ਰੰਗ ਪਾਉਣੇ ਆ। ਦੇਖੋ, ਆਹ ਥੋੜ੍ਹਾ ਜਿਹਾ ਰੰਗ ਹੀ ਆਪਾਂ ਪਾਇਆ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਜਦੋਂ ਆਪਾਂ ਚੁੰਨੀ ਡਾਈ ਕਰਵਾਉਂਦੇ ਹਾਂ, ਆਪਾਂ ਕਈ ਵਾਰੀ ਕੋਲੇ ਬਹਿ ਜਾਂਦੇ ਹਾਂ ਅਤੇ ਉਹ ਥੋੜ੍ਹਾ ਥੋੜ੍ਹਾ ਰੰਗ ਹੀ ਪਾਉਂਦੇ। ਦੇਖੋ, ਆਪਾਂ ਅੱਧਾ ਕੁ ਚਮਚੇ ਤੋਂ ਵੀ ਘੱਟ ਪਾਇਆ, ਠੀਕ ਹੈ। ਅਤੇ ਹੁਣ ਨਮਕ ਪਾਉਂਦੇ ਹਾਂ ਆਪਾਂ ਇਹ 'ਚ, ਅੱਧਾ ਚਮਚਾ ਆਪਾਂ ਨਮਕ ਦਾ ਪਾਇਆ। ਜਦੋਂ ਆਪਾਂ ਸਾਰੀ ਡੱਬੀ ਪਾ ਦਿੰਦੇ ਹਾਂ, ਉਹ ਤਾਂ ਕੋਈ ਫਾਇਦਾ ਨਹੀਂ ਗਾ ਵੀ ਕਲਰ ਦਾ। ਅਤੇ ਆਪਣਾ ਉਬਲਦਾ ਹੁੰਦੇ ਆਪਾਂ ਤੁਹਾਨੂੰ ਚੁੰਨੀ ਦਿਖਾਉਂਦੇ ਹਾਂ ਲਿਆ ਕੇ, ਉਹਨੂੰ ਗਿੱਲੀ ਕਰਦੇ ਹਾਂ ਆਪਾਂ ਦੁਪੱਟੇ ਨੂੰ। ਦੇਖੋ, ਇੱਧਰ ਆਪਣਾ ਚੰਗੀ ਤਰ੍ਹਾਂ ਰੰਗ ਉਬਲੀ ਜਾਂਦਾ। ਹੁਣ ਇਹ ਦੁਪੱਟੇ ਨੂੰ ਆਪਾਂ ਇਹਦੇ ਵਿੱਚ ਗਿੱਲਾ ਕਰ ਲੈਂਦੇ ਹਾਂ। ਦੇਖੋ, ਇਹਨੂੰ ਆਪਾਂ ਨਿਚੋੜ ਲੈਂਦੇ ਹਾਂ ਚੰਗੀ ਤਰ੍ਹਾਂ। ਦੇਖੋ, ਅਤੇ ਹੁਣ ਆਪਾਂ ਇਹਦੇ ਵਿੱਚ ਡੁਬੋਂਦੇ ਹਾਂ। ਦੇਖੋ, ਆਹ ਪਾਸਾ ਡੁਬੋਂਦੇ ਆਪਾਂ। ਦੇਖੋ ਜੀ, ਆਪਾਂ ਇੱਕ ਪਾਸੇ ਦਾ ਕਲਰ ਕਰ ਲਿਆ, ਇਹਨੂੰ ਆਪਾਂ ਇੱਧਰ ਪਾਣੀ 'ਚ ਪਾ ਲੈਂਦੇ ਹਾਂ। ਦੇਖੋ, ਫਿਰ ਆਪਾਂ ਦੂਜਾ ਪਾਸਾ ਡੁਬੋਵਾਂਗੇ, ਫਿਰ ਤੀਜਾ ਪਾਸਾ। ਇਹ ਆਪਾਂ ਤਿੰਨੇ ਕਰਕੇ ਹੁਣ ਆਪਾਂ ਇਹ ਪਾਸਾ ਫੜ ਕੇ ਡੁਬਾਉਣਾ। ਦਸ ਮਿੰਟ ਆਪਾਂ ਉਹ 'ਤੇ ਲਾਏ, ਦਸ ਇਹ 'ਤੇ ਅਤੇ ਦਸ ਇਹ 'ਤੇ, ਅਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਕਲਰ ਕਰਕੇ ਦੋਨਾਂ ਪਾਸੇ। ਦੇਖੋ ਜੀ, ਆਪਾਂ ਦੁਪੱਟਾ ਕਰ ਲਿਆ ਡਾਈ, ਕਰਿਆ ਆਪਾਂ ਕਾਹਲੀ ਕਾਹਲੀ 'ਚ, ਪਤਾ ਨਹੀਂ ਕਿਹੋ ਜਿਹਾ ਹੋਇਆ ਹੋਊਗਾ। ਅਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ ਦੁਪੱਟੇ ਨੂੰ, ਵਧੀਆ ਹੀ ਹੋਇਆ ਹੋਵੇ। ਤੁਹਾਡੇ ਕੋਲ ਮੋਟਾ ਧਾਗਾ ਹੋਵੇ, ਤੁਸੀਂ ਮੋਟੇ ਧਾਗੇ ਨਾਲ ਵੀ ਬੰਨ੍ਹ ਸਕਦੇ ਆ। ਸਾਡੇ ਕੋਲ ਧਾਗਾ ਥੋੜ੍ਹਾ ਜਿਹਾ ਬਰੀਕ ਸੀਗਾ। ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਪਤਾ ਨਹੀਂ ਕਿਹੋ ਜਿਹਾ ਹੋਇਆ। ਅਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਤੁਸੀਂ ਇਕੱਲੀ ਵੀ ਦੇਖੋ ਡਿਜ਼ਾਈਨ ਬਣਿਆ ਆਪਣੇ ਦੁਪੱਟੇ ਦੇ ਵਿੱਚ।
ਦੇਖੋ ਜੀ, ਜੇ ਤੁਸੀਂ ਸੂਤੀ ਦੁਪੱਟਾ ਕਰਨਾ ਨਾ ਤੇ ਉਹਨੂੰ ਤੁਸੀਂ ਉਹ ਕਰ ਸਕਦੇ ਹੋ, ਘੋਲ ਕੇ ਵੀ ਥੋੜ੍ਹਾ ਜਿਹਾ ਕਲਰ ਦੇ ਸਕਦੇ ਹੋ। ਦੇਖੋ ਆਪਣੇ ਡਿਜ਼ਾਈਨ ਬਣਿਆ, ਇੱਥੇ ਹੋਰ ਡਿਜ਼ਾਈਨ ਬਣਿਆ, ਇੱਕ ਇੱਥੇ ਬਣ ਗਿਆ, ਇੱਕ ਆਹ ਡਿਜ਼ਾਈਨ ਬਣ ਗਿਆ। ਦੇਖੋ ਅੱਡੋ ਅੱਡੀ ਦੇ ਡਿਜ਼ਾਈਨ ਬਣ ਗਏ ਸਾਰੇ, ਤੁਸੀਂ ਵੇਖ ਸਕਦੇ ਹੋ। ਦੇਖੋ ਦੁਪੱਟੇ ਨੂੰ ਨਵੀਂ ਲੁੱਕ ਮਿਲ ਗਈ। ਅਤੇ ਕਾਹਲੀ ਕਾਹਲੀ ਜਿਹੀ ਕਰਿਆ ਮੈਂ ਵੀ, ਦਸ ਦਸ ਮਿੰਟ ਵੀ ਨਹੀਂ ਲਾਏ, ਬਸ ਪੰਜ ਪੰਜ ਸੱਤ ਸੱਤ ਮਿੰਟ ਹੀ ਲਾਏ ਆ। ਅਤੇ ਆਪਣੇ ਅੱਡੋ ਅੱਡੀ ਡਿਜ਼ਾਈਨ ਬਣੇ ਆ ਸਾਰੇ ਦੁਪੱਟੇ ਦੇ ਵਿੱਚ, ਦੇਖੋ। ਅਤੇ ਤੁਸੀਂ ਇਹ ਵੀ ਇਸ ਤਰ੍ਹਾਂ ਪੁਰਾਣੇ ਦੁਪੱਟੇ ਨੂੰ ਵੀ ਡਾਈ ਕਰ ਸਕਦੇ ਹੋ, ਨਵੇਂ ਨੂੰ ਵੀ ਕਰ ਸਕਦੇ ਹੋ। ਅਤੇ ਗੁਲਾਬੀ ਹੈ ਇਹ, ਵੀਡੀਓ 'ਚ ਥੋੜ੍ਹਾ ਜਿਹਾ ਹੋਰ ਕਲਰ ਫਿੱਕਾ ਵਾਲਾ ਆਈ ਜਾਂਦਾ, ਅਤੇ ਗੁਲਾਬੀ ਕਲਰ ਦਾ ਦੁਪੱਟਾ ਇਹ। ਅਤੇ ਮੈਂ ਗੁਲਾਬੀ ਕਲਰ ਰੱਖਿਆ ਸੀਗਾ ਵਿੱਚ, ਅਤੇ ਵਿੱਚ ਮੈਂ ਜਾਮਣੀ ਦਾ ਡਿਜ਼ਾਈਨ ਬਣਾ ਤਾ, ਦੇਖੋ। ਅਤੇ ਜੇ ਸਾਡਾ ਦੁਪੱਟਾ ਡਾਈ ਕੀਤਾ ਪਸੰਦ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।